ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਦੋਸਤੋ, ਅਗਰ ਤੁਸੀਂ ਵੀ ਦੌੜ ਲਗਾਉਂਦੇ ਹੋ ਨਾ ਜਾਂ ਐਕਸਰਸਾਈਜ਼ ਕਰਦੇ ਹੋ, ਜੇ ਤੇ ਤੁਸੀਂ ਐਕਸਰਸਾਈਜ਼ ਆਪਣੀ ਸਿਹਤ ਵਾਸਤੇ ਕਰਦੇ ਹੋ ਨਾ ਵੀ ਤੰਦਰੁਸਤ ਰਹੋਗੇ, ਫਿਰ ਤਾਂ ਬਹੁਤ ਵਧੀਆ, ਸਿਹਤ ਵਾਸਤੇ ਐਕਸਰਸਾਈਜ਼ ਚੰਗੀ ਹੁੰਦੀ ਹੈ। ਅਤੇ ਜੇ ਤੁਹਾਡਾ ਸੱਜਣੋ ਭਾਰ ਹੈਗਾ ਨਾ ਵੱਧ, ਯਾਨੀ ਕਿ ਫੈਟ ਹੈਗੀ ਹੈ, ਅਤੇ ਫਿਰ ਤੁਸੀਂ ਫੈਟ ਘਟਾਉਣੀ ਚਾਹੁੰਦੇ ਹੋ ਅਤੇ ਜੇ ਤੁਹਾਨੂੰ ਕੋਈ ਇਲਾਜ ਨਹੀਂ ਮਿਲਦਾ, ਤੁਸੀਂ ਬੜੇ ਇਲਾਜ ਕਰਕੇ ਵੇਖ ਲਏ ਵੇ, ਫੈਟ ਨਹੀਂ ਘਟਦੀ, ਅਤੇ ਫਿਰ ਦੋਸਤੋ ਤੁਸੀਂ ਵੀਜ਼ਾ ਲਵਾ ਕੇ ਨਾ ਇੰਗਲੈਂਡ ਆ ਜਾਓ। ਇੰਗਲੈਂਡ ਆ ਜਾਓ ਅਤੇ ਤੁਹਾਡੀ 2-4 ਮਹੀਨਿਆਂ 'ਚ ਸਾਰੀ ਫੈਟ ਘੱਟ ਜਾਏਗੀ, ਜਿੰਨਾ ਮਰਜ਼ੀ ਤੁਹਾਡੀ ਫੈਟ ਹੋਵੇ। ਕਿਉਂਕਿ ਜਦੋਂ ਇੱਥੇ ਤੁਸੀਂ ਕੰਮ ਕੀਤਾ ਨਾ ਭਈਆਂ ਵਾਂਗੂ, ਏਜੰਸੀ ਨੇ ਤੁਹਾਨੂੰ ਕੰਮ ਦੇ ਦਿੱਤਾ ਅਤੇ ਦਿਨ ਰਾਤ ਪਤਾ ਨਹੀਂ ਕਦੋਂ ਏਜੰਸੀ ਨੇ ਫੋਨ ਕਰ ਦੇਣਾ, ਅੱਜ ਵੀ ਕੰਮ ਹੈਗਾ ਜੀ, ਅੱਜ ਮੰਗਲਵਾਰ ਦੀ ਦਿਹਾੜੀ ਲਾ ਲਓ, ਫਿਰ ਰੋਜ਼ ਦੀ ਕਹੋਗੇ ਸ਼ੁੱਕਰਵਾਰ ਦੀ ਦਿਹਾੜੀ ਲੱਗ ਗਈ, ਕਦੀ ਰਾਤ ਦੀ ਡਿਊਟੀ, ਕਦੀ ਦਿਨ ਦੀ ਡਿਊਟੀ, ਅਤੇ ਰੋਟੀ ਦਾ ਕੋਈ ਟਾਈਮ ਨਹੀਂ, ਨੀਂਦਰ ਦਾ ਕੋਈ ਟਾਈਮ ਨਹੀਂ, ਕਦੋਂ ਪੂਰੀ ਹੋਣੀ ਹੈ। ਅਤੇ ਤੁਹਾਨੂੰ ਰੋਟੀ ਬਣਾਉਣ ਦਾ ਟਾਈਮ ਨਾ ਮਿਲਿਆ ਤਾਂ ਫਿਰ ਬਰੈਡਾਂ ਖਾਓਗੇ, ਜੇ ਬਰੈਡਾਂ ਖਾਓਗੇ ਤਾਂ ਫਿਰ ਆਟੋਮੈਟਿਕ ਤੁਹਾਡਾ ਭਾਰ ਘੱਟ ਜਾਏਗਾ, ਫਿਰ ਟੈਨਸ਼ਨ ਵੀ ਹੋਏਗੀ ਨਾਲ। ਤੁਸੀਂ ਪੈਸੇ ਲਗਾ ਕੇ ਆਏ ਹੋ, ਫਿਰ ਸ਼ੇਅਰਿੰਗ 'ਚ ਤੁਸੀਂ ਰਹੋਗੇ, ਨਾ ਨੀਂਦ ਪੂਰੀ ਹੋਣੀ ਹੈ। ਇਸ ਕਰਕੇ ਸਭ ਤੋਂ ਸੌਖਾ ਤਰੀਕਾ ਹੈਗਾ ਜੀ ਭਾਰ ਘਟਾਉਣ ਦਾ, ਇੰਗਲੈਂਡ ਆ ਜਾਓ ਕਿਸੇ ਤਰੀਕੇ ਵੀਜ਼ਾ ਲਵਾ ਕੇ, ਜੇ ਤੁਸੀਂ ਇੰਡੀਆ ਨਹੀਂ ਖੁਸ਼ ਤੇ ਜੇ ਇੰਡੀਆ ਰੋਟੀ ਚੰਗੀ ਪਾਣੀ ਮਿਲਦੀ ਪਈ ਹੈ, ਰੋਟੀ ਪਾਣੀ, ਤਾਂ ਫਿਰ ਇੰਡੀਆ ਬਹੁਤ ਵਧੀਆ ਜੇ। ਇਸ ਕਰਕੇ ਇੱਥੇ ਲੋਕ ਤਕਰੀਬਨ ਜਿਹੜੇ ਨਵੇਂ ਨਵੇਂ ਆਉਂਦੇ ਨੇ ਨਾ, ਉਹਨਾਂ ਨੂੰ ਬੜਾ ਫਰਕ ਪੈਂਦਾ ਜੀ। ਇੰਡੀਆ 'ਚ ਬੜੇ ਪਿਆਰ ਨਾਲ ਉੱਠਦੇ, 10 ਵਜੇ ਸੁੱਤੇ ਉੱਠੇ, 9 ਵਜੇ ਸੁੱਤੇ ਉੱਠੇ, 8 ਵਜੇ ਸੁੱਤੇ ਉੱਠੇ, ਯਾਨੀ ਕਿ ਕੋਈ ਮੂੰਹ ਸਿਰ ਕੋਈ ਨਹੀਂ ਹੈਗਾ। ਜਿਹੜੇ ਕੰਮ ਕਾਰ ਕਰਦੇ ਛੇਤੀ ਉੱਠਦੇ, ਜਿਹੜੇ ਫਰੀ ਹੈ ਜਾਂ ਚਲੋ ਪੜ੍ਹ ਪੁੜ੍ਹ ਕੇ ਆ ਗਏ ਅਤੇ ਚਲੋ ਜੀ ਰੋਟੀ ਪੱਕੀ ਪਕਾਈ ਮਿਲ ਗਈ ਅਤੇ ਮੌਜਾਂ ਲੁੱਟਦੇ ਸੀ। ਹੁਣ ਇੱਥੇ ਆ ਕੇ ਸੱਜਣੋਂ ਕੰਮ ਕਰਨਾ ਪੈਂਦਾ, ਫੀਸਾਂ ਕੱਢਣੀਆਂ ਪੈਂਦੀਆਂ। ਜੇ ਫੀਸਾਂ ਨਾ ਕੱਢੋ ਤਾਂ ਫਿਰ ਸਿੱਧਾ ਹੀ ਉਹ ਹੋਮ ਆਫਿਸ ਨੂੰ ਰਿਕਾਰਡ ਭੇਜ ਦਿੰਦਾ ਵੀ ਇਹ ਬੰਦਾ ਪੜ੍ਹਾਈ ਨਹੀਂ ਪੂਰੀ ਕਰ ਰਿਹਾ ਜਾਂ ਆ ਹੀ ਨਹੀਂ ਰਿਹਾ, ਅਟੈਂਡ ਨਹੀਂ ਕਰਦਾ ਪਿਆ ਕਲਾਸ। ਇਸ ਕਰਕੇ ਸੋਚ ਸਮਝ ਕੇ ਸਟੈਪ ਉਠਾਓ। ਸ਼ੌਂਕੀ ਆਉਣਾ ਤਾਂ ਵੀ ਇੰਗਲੈਂਡ ਬਹੁਤ ਵਧੀਆ ਜੇ। ਅਤੇ ਜੇ ਤੁਸੀਂ ਸੋਚੋ ਨਾ ਵੀ ਚਾਰ ਪੈਸੇ ਕਮਾਉਣੇ ਵੇ, ਉਹ ਤੁਹਾਡੀ ਸੱਜਣੋ ਤਕਦੀਰ ਹੈਗੀ ਜੇ। ਹਾਲਾਤ ਇੰਗਲੈਂਡ ਦੇ ਅੱਜ ਕੱਲ੍ਹ ਮਸਤਾਨੇ ਹੀ ਹੈ, ਉਹ ਪੂਰੀ ਗੱਲ ਕੋਈ ਨਹੀਂ ਦੱਸਦਾ। ਸਭ ਨੂੰ ਪਤਾ ਹੈ ਇੰਗਲੈਂਡ ਦੇ ਹਾਲ ਮਾੜੇ, ਜਿਹੜੇ ਇੱਥੇ ਆਏ ਨੇ ਉਹਨਾਂ ਨੂੰ ਪਤਾ ਹੈਗਾ ਵੀ ਕੰਮ ਕੁੰਮ ਨਹੀਂ ਮਿਲਦਾ ਪਿਆ ਕਿਸੇ ਨੇ ਇੱਕ ਦਿਨ, ਦੋ ਦਿਨ, ਲੇਕਿਨ ਉਹ ਦੱਸਦੇ ਨਹੀਂ। ਹੁਣ ਦੱਸਣ ਵੀ ਕੀ, ਪਿੱਛੋਂ ਜਿੱਦਾਂ ਕਰਕੇ ਇੱਥੇ ਆਏ ਹੋਏ, ਇੰਗਲੈਂਡ ਹੀ ਜਾਣਾ ਜੀ, ਇੰਗਲੈਂਡ ਹੀ ਜਾਣਾ ਜਾਂ ਕੈਨੇਡਾ ਜਾਣਾ, ਕੈਨੇਡਾ ਜਾਣਾ। ਇਹ ਦੋ ਮੁਲਕਾਂ ਨੇ ਹੁਣ ਦੋਵਾਂ ਨੇ ਹੱਥ ਖੜ੍ਹੇ ਕਰਤੇ ਵੇ। ਹੁਣ ਲੋਕਾਂ ਨੂੰ ਸਮਝ ਲੱਗਦੀ ਵੀ ਇੰਗਲੈਂਡ ਦੇ ਜਿਹੜੇ ਸੁਪਨੇ ਨੇ ਸੀ ਉਹ ਝੂਠੇ ਨਿਕਲੇ ਵੇ।
ਕਿਸੇ ਕਿਸੇ ਦੀ ਤਕਦੀਰ ਲੜ ਜੇ, ਉਹ ਤੇ ਸੱਜਣੋ ਹਰ ਥਾਂ ਲੜ ਜਾਂਦੀ ਹੈ। ਲੋਕੀ ਇੰਡੀਆ 'ਚ ਵੀ ਪੈਸੇ ਕਮਾ ਰਹੇ ਵੇ। ਹੁਣ ਇਹ ਥੋੜ੍ਹੀ ਕਹੋਗੇ ਵੀ ਇੰਡੀਆ ਹਰ ਬੰਦਾ ਕਰੋੜਪਤੀ ਹੈਗਾ। ਇਹੋ ਚੱਕਰ ਹੈ ਵੀ ਇੰਗਲੈਂਡ ਵੀ ਹਰ ਬੰਦਾ ਨਹੀਂ ਪੈਸੇ ਕਮਾ ਰਿਹਾ, ਕਿਸੇ ਦੀ ਤਕਦੀਰ ਲੜ ਜਾਂਦੀ ਹੈ। ਜਾਂ ਤੁਸੀਂ ਕੋਈ ਕੰਮ ਸਿੱਖਿਆ ਹੋਇਆ ਫਿਰ ਤਾਂ ਠੀਕ ਹੈ। ਸਾਡੇ ਲੋਕ ਕੰਮ ਸਿੱਖ ਕੇ ਵੀ ਰਾਜ਼ੀ ਨਹੀਂ ਹੈਗੇ। ਬਸ ਸਾਡੇ ਪਲੱਸ 2 ਕੀਤੀ, ਸੋਚਦੇ ਕਿਸੇ ਤਰੀਕੇ ਬਸ ਇੱਕ ਵਾਰੀ ਬਾਹਰ ਪਹੁੰਚ ਜਾਈਏ ਵੀ ਫਿਰ ਪਤਾ ਨਹੀਂ ਜਾ ਕੇ ਅਸੀਂ ਕੀ ਕਰ ਦੇਣਾ ਹੈਗਾ। ਉਹ ਜਿਹੜੇ ਸੁਪਨੇ ਸੀ ਨਾ, ਉਹ ਸੁਪਨੇ ਸੁਪਨੇ ਰਹਿ ਜਾਂਦੇ ਵੇ। ਜਿਹੜੇ ਤੇ ਹਾਰਡ ਵਰਕਰ ਬੰਦੇ ਹੈਗੇ ਵੇ, ਜਿਨ੍ਹਾਂ ਦਾ ਨਿਸ਼ਾਨਾ ਮਿੱਥਿਆ ਹੁੰਦਾ ਵੀ ਕੰਮ ਕਰਨਾ, ਜੋ ਮਰਜ਼ੀ ਹੋਵੇ, ਕੁਛ ਬਣਨਾ, ਉਹਨਾਂ ਦੀ ਗੱਲ ਕੁਛ ਹੋਰ ਏ। ਤੇ ਜੇ ਰਸਤੇ 'ਚ ਹੀ ਜਵਾਬ ਦੇ ਗਏ ਵੀ ਕੰਮ ਨਹੀਂ ਕਰਨ ਨੂੰ ਦਿਲ ਕਰਦਾ ਤੇ ਪੈਸੇ ਵੀ ਕਮਾ ਲਈਏ, ਟੌਰ ਵੀ ਬਣੀ ਰਵੇ, ਸੱਜਣੋ ਦੋ ਦੋ ਕੰਮ ਨਹੀਂ ਹੁੰਦੇ। ਜਿੰਨੇ ਵੀ ਬੰਦੇ ਬਾਹਰ ਸੈੱਟ ਹੋਏ ਵੇ ਨਾ, ਉਹਨਾਂ ਬੜੀ ਹਾਰਡ ਵਰਕ ਕੀਤਾ ਜੇ, ਬੜੀ ਮਿਹਨਤ ਕੀਤੀ ਜੇ। ਇਸ ਕਰਕੇ ਸੋਚ ਸਮਝ ਕੇ ਸਟੈਪ ਉਠਾਓ। ਫਿਲਮਾਂ ਵੇਖ ਕੇ, ਬਾਲੀਵੁੱਡ ਦੀਆਂ ਐਕਟਰਾਂ ਵੱਲ ਨਾ ਵੇਖ ਕੇ ਆ ਜਾਓ ਵੀ ਬਾਹਰ ਐਕਟਰ ਚਲੇ ਗਏ ਤੇ ਉਹ ਵੀ ਅਮੀਰ ਬਣ ਗਏ ਵੇ। ਉਹਨਾਂ ਦੇ ਐਕਟਿੰਗ ਕਰਨੀ ਹੁੰਦੀ, ਤੁਸੀਂ ਐਕਟਿੰਗ ਨਹੀਂ ਕਰਨੀ ਨਾ। ਐਕਟਿੰਗ ਤੇ ਤੁਸੀਂ ਕਰ ਸਕਦੇ ਹੋ। ਝੂਠੀਆਂ ਫੋਟੋਆਂ ਫੂਟੋਆਂ ਪਾ ਦਿਓ ਵੀ ਅਸੀਂ ਕਰੋੜਾਪਤੀ ਬਣ ਗਏ ਇੱਥੇ ਆ ਕੇ, ਬਾਹਰੋਂ ਖਿੱਚ ਲਓ ਜੀ, ਵਿਲਾ ਲੈ ਲਿਆ ਜੀ, ਮਕਾਨ ਲੈ ਲਿਆ, ਕੋਠੀ ਲੈ ਲਈ ਹੈ। ਲੇਕਿਨ ਝੂਠ ਫੜਿਆ ਜਾਂਦਾ ਹੈਗਾ, ਕਿਉਂਕਿ ਝੂਠ ਦੇ ਪੈਰ ਨਹੀਂ ਹੁੰਦੇ। ਬਾਹਰ ਵੀ ਦਾਲ ਰੋਟੀ ਹੈ, ਇੰਡੀਆ ਵੀ ਦਾਲ ਰੋਟੀ ਹੈ। ਸਿਰਫ ਕੀ ਹੁੰਦਾ, ਬਾਹਰ ਸਿਰਫ ਬੰਦੇ ਥੋੜ੍ਹੀ ਟੌਰ ਬਣੀ ਹੁੰਦੀ ਇੰਡੀਆ 'ਚ ਵੀ ਬੰਦਾ ਬਾਹਰ ਆਉਂਦਾ ਬੜਾ ਅਮੀਰ ਹੈਗਾ। ਇੱਥੇ ਵੀ ਸੱਜਣੋ ਉਹੀ ਦਾਲ ਰੋਟੀ ਚੱਲਦੀ ਹੈ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ, ਸ਼ੇਅਰ ਕਰ ਦੇਣਾ। Thank you.